ਇੱਕ ਦਿੱਲੀ ਦਾ ਤਖਤ ਹੈ ਤੇ ਇੱਕ ਹੈ ਅਕਾਲ ਤਖਤ, ਜਿਹਦੀ ਸਾਰੀ ਦੁਨੀਆ ਦੇ ਤਖਤਾਂ ਤੋਂ ਵੱਡੀ ਖੂਬੀ ਹੈ, ਜਿਹਦਾ ਨਾਂ ਹੈ ਅਕਾਲ। ਕਾਲ ਕਹਿੰਦੇ ਨੇ ਸਮੇਂ ਨੂੰ ਤੇ ਅਕਾਲ ਬਣ ਜਾਂਦਾ ਨਾਂ ਵਾਚਕ ਸਮੇਂ ਤੋਂ ਬਾਹਰੀ। ਦੁਨੀਆ ਉੱਤੇ ਕਿੰਨੇ ਤਖਤ ਬਣੇ, ਢਹਿ ਗਏ, ਅੱਜ ਕਿਸੇ ਨੂੰ ਕੋਈ ਤਖਤ ਯਾਦ ਨਹੀਂ। ਦਿੱਲੀ ਦੇ ਤਖਤ ਉੱਤੇ ਬੜੇ ਆਏ ਤੇ ਚਲੇ ਗਏ। ਅਕਾਲ ਤਖਤ ਨੂੰ ਢਹਾਉਣ ਵਾਲਿਆਂ ਦੇ ਤਖਤ ਨਹੀਂ ਰਹੇ ਤੇ ਅਕਾਲ ਤਖਤ ਅੱਜ ਵੀ ਜੁਗੋ ਜੁਗ ਅਟਲ ਹੈ। ਹੁਣ ਇਸ ਤਖਤ ਦੀ ਮਹਾਨਤਾ ਕੀ ਹੈ? ਵੱਡਾ ਤੇਰਾ ਦਰਬਾਰ ਸੱਚਾ ਤੁਧ
ਤੁਧ
ਸਿਰ ਸ਼ਾਹਾਂ ਪਾਤਸ਼ਾਹ ਨਿਹਚਲ।
ਚੌਰ।
ਇਹ ਹੈ ਮਹਾਨਤਾ ਇਸ ਤਖਤ ਦੀ। ਸੋ ਆਪ ਸਾਰੀਆਂ ਸੰਗਤਾਂ ਨੂੰ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਖਾਲਸਾ ਪੰਥ ਦੇ ਨਿਸ਼ਾਨ ਝੂਲਦੇ ਰਹਿਣ, ਤਖਤ ਬਰਕਰਾਰ ਰਹਿਣ। ਇੱਕ ਤੇ ਆਪਾਂ ਇਤਿਹਾਸ ਸਰਵਣ ਕਰ ਰਹੇ ਹਾਂ, ਜਿਹੜਾ ਸਤਿਗੁਰੂ ਨੇ ਸਭ ਤੋਂ ਪਹਿਲਾਂ ਨਗਰ ਵਸਾਇਆ ਸ੍ਰੀ ਕਰਤਾਰਪੁਰ ਸਾਹਿਬ ਦਾ। ਕਰਤਾਰਪੁਰ ਕਰਤਾ ਵਸੈ, ਤੇ ਅੱਜ ਵੀ ਉਹ ਅਕਾਲਪੁਰਖ ਪਰਮਾਤਮਾ ਦੀ ਜੋਤ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਉੱਥੇ ਵਸਦੀ ਹੈ। ਸੋ ਅਕਾਲ ਤਖਤ ਸਾਹਿਬ ਦੀ ਹੁਣ ਸਿਰਜਣਾ ਜਿਹੜੀ ਇਹ ਕਿਉਂ ਕੀਤੀ ਗਈ, ਕਾਰਨ ਕੀ ਬਣਿਆ ਹੈ? ਆਪਾਂ ਦੇਖਦੇ ਹਾਂ ਦੁਨੀਆ ਉੱਤੇ ਜਿੰਨੇ ਬਾਦਸ਼ਾਹ ਹੋਏ, ਰਾਜੇ ਹੋਏ, ਸਾਰਿਆਂ ਨੇ ਤਖਤ ਜਿਹੜੇ ਨੇ ਖੋਏ ਨੇ, ਕਾਬਜ ਹੋਏ ਨੇ, ਕਬਜ਼ਾ ਕੀਤਾ ਹੈ। ਤੇ ਅਕਾਲ ਤਖਤ ਸਾਹਿਬ ਦੀ ਮਹਾਨਤਾ ਇਹ ਹੈ ਕਿ ਕਿਸੀ ਰਾਜ ਨੇ ਹਾਥ ਲਗਾਇਓ, ਬਾਬਾ ਬੁੱਢਾ ਗੁਰਦਾਸ ਆਪ ਬਣਾਇਓ। ਇਸ ਤਖਤ ਦੀ ਮਹਾਨਤਾ ਹੈ, ਇਹਨੂੰ ਕਿਸੇ ਰਾਜ ਮਿਸਤਰੀ ਨੇ ਨਹੀਂ ਬਣਾਇਆ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਗਿਆਨ ਬੇਤਾ ਭਾਈ ਗੁਰਦਾਸ ਜੀ, ਉਹਨਾਂ ਨੇ ਆਪਣੇ ਹੱਥੀਂ ਛੇਵੇਂ ਪਾਤਸ਼ਾਹ ਜੀ ਨੇ ਤਿਆਰ ਕੀਤਾ ਇਹ ਤਖਤ। ਤੇ ਜੇ ਕੋਈ ਪੁੱਛੇ ਕਿ ਇਸ ਤਖਤ ਦੀ ਆਰੰਭਤਾ ਕਿਉਂ ਕੀਤੀ ਗਈ ਹੈ, ਬੜੇ ਸੰਖੇਪ ਜਿਹੇ ਰੂਪ ਦੇ ਅੰਦਰ ਆਪਾਂ ਇਤਿਹਾਸ ਸਰਵਣ ਕਰਨਾ, ਕਿਉਂਕਿ ਆਪ ਇਤਿਹਾਸ ਜਾਣਦੇ ਹੋ, ਪਰ ਕੁਝ ਕੁ ਨੁਕਤੇ, ਕੁਝ ਕੁ ਗੱਲਾਂ ਇਤਿਹਾਸ ਦੇ ਰਿਲੇਟਡ ਜਿਹੜੀਆਂ ਨੇ ਉਹ ਵਿਚਾਰ ਲੈਣੀਆਂ ਚੰਗੀਆਂ ਨੇ।
ਸੋ ਇਹ ਤਖਤ ਦੀ ਰਮਤਾ ਕਿਉਂ ਹੋਈ ਹੈ? ਇਹ ਤਖਤ ਦੀ ਰਮਤਾ ਤਾਂ ਹੋਈ ਹੈ, ਆਪ ਸੱਚਾ ਤਖਤ ਸੱਚਾ, ਆਪ ਸੱਚਾ ਤਖਤ ਸੱਚਾ, ਸੱਚਾ ਬਹਿ ਸੱਚਾ ਕਰੇ ਨਿਆਂ। ਦੁਨੀਆ ਦੇ ਕਿਸੇ ਤਖਤ ਦੇ ਅੰਦਰ ਇਹ ਤਾਕਤ ਨਹੀਂ ਹੈ। ਭਾਵੇਂ ਅੱਜ ਵੀ ਬੜੀਆਂ ਵੱਡੀਆਂ ਤਾਕਤਾਂ ਨੇ, ਸਮੇਂ ਦੇ ਹਿਸਾਬ ਨਾਲ ਵੀ ਹੋਈਆਂ ਨੇ, ਪਰ ਨਾ ਤੇ ਉਸ ਤਖਤ ਉੱਤੇ ਬੈਠਣ ਵਾਲਾ ਸੱਚਾ ਹੋਇਆ, ਨਾ ਤੇ ਉਹ ਤਖਤ ਹੀ ਸੱਚਾ। ਕਿੱਥੇ ਗਿਆ ਅੱਜ ਦਿੱਲੀ ਦਾ ਤਖਤ? ਉਸ ਦਿੱਲੀ ਦੇ ਤਖਤ ਉੱਤੇ, ਜਿਸ ਤਖਤ ਉੱਤੇ ਬੈਠ ਕੇ ਔਰੰਗਜ਼ੇਬ ਵਰਗੇ, ਜਹਾਂਗੀਰ ਵਰਗੇ ਬਾਦਸ਼ਾਹਾਂ ਨੇ ਹੁਕਮ ਦਿੱਤੇ, ਸਿੱਖ ਪੰਥ ਦੇ ਨਾਲ ਦਗਾ ਕਮਾਇਆ, ਗਰੀਬਾਂ ਦੇ ਉੱਤੇ ਅਤਿਆਚਾਰ ਕੀਤੇ। ਅੱਜ ਜਾਓ ਤੇ ਜਿੱਥੇ ਲੰਗਰ ਹਾਲ ਸਾਹਿਬ ਦੇ ਲਾਗੇ ਰਾਮਗੜੀਆ ਬੁੰਗਾ ਹੈ, ਅੱਜ ਵੀ ਉਹ ਤਖਤ ਜਿਹੜਾ ਸਿੱਖਾਂ ਨੇ ਘੋੜਿਆਂ ਦੇ ਮਗਰ ਖਿੱਚ ਕੇ ਲਿਆ ਕੇ ਉੱਥੇ ਰੱਖਿਆ ਹੈ। ਭਾਵੇਂ ਜਿੰਨਾ ਮਰਜ਼ੀ ਅੱਜ ਫੇਰ ਦਿੱਲੀ ਕਹੀ ਜਾਵੇ ਕਿ ਅਸੀਂ ਸਿੱਖਾਂ ਨੂੰ ਦਬਲ ਦਾਂਗੇ, ਕੁਚਲ ਦਾਂਗੇ, ਇਹਨਾਂ ਕਦੇ ਦਿੱਲੀ ਉੱਤੇ ਰਾਜ ਨਹੀਂ ਕੀਤਾ, ਦਿੱਲੀ ਨੂੰ ਜਿੱਤਿਆ ਨਹੀਂ। ਇਸ ਇਤਿਹਾਸ ਨੂੰ ਕਿਵੇਂ ਬਦਲਣਗੇ ਕਿ ਤੁਹਾਡਾ ਉਹ ਤਖਤ, ਜਿਹੜੇ ਤਖਤ ਉੱਤੇ ਬੈਠ ਕੇ ਬਾਦਸ਼ਾਹਾਂ ਨੇ ਜ਼ੁਲਮ ਕਮਾਏ ਨੇ, ਗਰੀਬਾਂ ਦੇ ਹੱਕ ਮਾਰੇ, ਖਾਲਸੇ ਨੇ ਜੜੋਂ ਪੁੱਟ ਸੁੱਟਿਆ ਉਹਨੂੰ। ਤੇ ਖਾਲਸੇ ਦਾ ਤਖਤ ਉਜਾੜਨ ਵਰਗੇ ਅਬਦਾਲੀ ਵਰਗਿਆਂ ਬੜਾ ਉਜਾੜਿਆ। ਸਾਡੇ ਬਜ਼ੁਰਗ ਬੈਠੇ ਜਿਨ੍ਹਾਂ ਨੇ ਅੱਖੀਂ ਦੇਖਿਆ ਸੰਨ 84 ਦੇ ਅੰਦਰ, ਫੇਰ ਉਜਾੜਨ ਦਾ ਯਤਨ ਕੀਤਾ ਸੀ 84 ਦੇ ਵਿੱਚ, ਪਰ ਉਹ ਭੁੱਲ ਬੈਠੇ। ਆਪ ਸੱਚਾ ਤਖਤ ਸੱਚਾ। ਇੱਕ ਵਾਰੀ ਆਪਾਂ ਸਾਰੇ ਹਾਜ਼ਰੀ ਲਵਾਈਏ ਸਤਿਗੁਰਾਂ ਦੇ ਚਰਨਾਂ ਵਿੱਚ। ਆਪ ਸੱਚਾ ਤਖਤ ਸੱਚਾ, ਆਪ ਸੱਚਾ ਤਖਤ ਸੱਚਾ।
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 ਸੱਚਾ ਬਹਿ ਸੱਚਾ ਕਰੇ ਨਿਆਉ, ਸੱਚਾ ਬਹਿ ਸੱਚਾ ਕਰੇ ਨਿਆਉ।
ਸੱਚਾ ਬਹਿ ਸੱਚਾ ਕਰੇ ਸੱਚਾ ਬਹਿ ਸੱਚਾ ਕਰੇ ਨਿਆਉ।
ਸੱਚਾ ਬੈ ਸੱਚਾ ਕਰੇ ਨਿਆਉ, ਸੱਚਾ ਬੈ ਸੱਚਾ ਕਰੇ।